ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਮੇਰੇ ਕੋਲ ਕੋਈ ਖਾਸ ਵਿਸ਼ਾ ਨਹੀਂ ਆ, ਅੱਜ ਮੈਂ ਤੁਹਾਡੇ ਨਾਲ ਸਿਰਫ ਕੁਝ ਵਿਚਾਰ ਚਰਚਾ ਹੀ ਕਰਨੀ ਆ, ਤੁਹਾਡੇ ਵਿਚਾਰ ਜਾਣਨੇ ਆ ਤੇ ਜੋ ਗੱਲਬਾਤ ਅੱਜ ਆਪਾਂ ਸਾਂਝੀ ਕਰਨੀ ਆ ਨਾ, ਉਹਦੇ ਵਿੱਚ ਵਿਚਾਰ ਤੁਸੀਂ ਦੱਸਣੇ ਆ ਕਿ ਇਸ ਦਾ ਕੀ ਅਰਥ ਆ ਜਾਂ ਇਸ ਤਰ੍ਹਾਂ ਕਿਉਂ ਹੋ ਰਿਹਾ ਆ। ਗੱਲ ਇਹ ਆ ਕਿ ਆਪਾਂ ਸਾਰੇ ਸੋਸ਼ਲ ਮੀਡੀਆ ਤੇ ਅਕਸਰ ਹੀ ਉਹ ਵੀਡੀਓਜ਼ ਵੇਖਦੇ ਆ ਜਿਸ ਵਿੱਚ ਅਵਾਰਾ ਕੁੱਤੇ ਕਦੀ ਬੱਚਿਆਂ ਨੂੰ ਨੋਚ-ਨੋਚ ਕੇ ਖਾ ਜਾਂਦੇ ਆ, ਕਦੀ ਔਰਤਾਂ ਨੂੰ ਖਾ ਜਾਂਦੇ ਆ, ਕਿ ਜਦੋਂ ਵੀ ਕੋਈ ਲੰਘ ਰਿਹਾ ਹੋਵੇ ਤਾਂ ਅਵਾਰਾ ਕੁੱਤੇ ਬਹੁਤ ਹੀ ਹਮਲਾ ਕਰਦੇ ਆ। ਤੇ ਆ ਪਿੱਛੇ ਜਿਹੇ ਹੀ ਮੈਂ ਵੀ ਜਦੋਂ ਕੁਛ ਵੇਖ ਰਹੀ ਸੀ ਤਾਂ ਮੇਰੇ ਸਾਹਮਣੇ ਵੀ ਉਹ ਵੀਡੀਓ ਆ ਗਈ ਜਿਹਦੇ ਵਿੱਚ ਅਵਾਰਾ ਕੁੱਤੇ ਇੱਕ ਔਰਤ ਨੂੰ ਖਿੱਚ ਕੇ ਤੇ ਕਿਸੇ ਵਿਰਲੀ ਵਾਂਝੀ ਜਗ੍ਹਾ ਤੇ ਲੈ ਗਏ ਜਿੱਥੇ ਆਵਾਜਾਈ ਨਾ ਹੋਵੇ। ਤੇ ਗੱਲ ਇਹ ਕਰਨੀ ਅਸੀਂ ਕਿ ਅਸੀਂ ਜਦੋਂ ਛੋਟੇ ਸੀ ਤਾਂ ਸਾਡੇ ਘਰ ਦੇ ਵੱਡੇ, ਸਾਡੇ ਬਜ਼ੁਰਗ ਸਾਨੂੰ ਕਿਹਾ ਕਰਦੇ ਸੀ ਕਿ ਕੰਮ ਕਰ ਲਓ, ਇਸ ਦੇਹੀ ਨੇ ਕਿਸੇ ਕੰਮ ਨਹੀਂ ਆਉਣਾ, ਭਾਵ ਮਨੁੱਖੀ ਸਰੀਰ ਨੇ ਕਿਸੇ ਵੀ ਕੰਮ ਨਹੀਂ ਆਉਣਾ, ਇਹਨੂੰ ਤਾਂ ਕਾਵਾਂ ਕੁੱਤਿਆਂ ਵੀ ਨਹੀਂ ਖਾਣਾ, ਕਿ ਇਹ ਮਨੁੱਖੀ ਸਰੀਰ ਕਿਸੇ ਦੇ ਕੰਮ ਨਹੀਂ ਆਉਂਦਾ ਹੈ। ਤੇ ਫਿਰ ਅੱਜ ਇਹ ਮਨੁੱਖੀ ਸਰੀਰ ਨੂੰ ਕੁੱਤੇ ਕਿਉਂ ਨੋਚ-ਨੋਚ ਕੇ ਖਾਂਦੇ ਆ? ਕਿਉਂਕਿ ਅਸੀਂ ਤਾਂ ਛੋਟੇ ਹੁੰਦਿਆਂ ਇਹੋ ਸੁਣਿਆ ਸੀ ਕਿ ਮਨੁੱਖੀ ਸਰੀਰ ਨੂੰ ਤਾਂ ਕਾਵਾਂ ਕੁੱਤਿਆਂ ਵੀ ਨਹੀਂ ਖਾਣਾ, ਤੇ ਫਿਰ ਅੱਜ ਮਨੁੱਖੀ ਸਰੀਰ ਤੇ ਇਹ ਅਵਾਰਾ ਕੁੱਤੇ ਹਮਲਾ ਕਿਉਂ ਕਰਦੇ ਆ? ਤੇ ਇਸ ਗੱਲ ਤੇ ਹੀ ਮੈਂ ਆਪਣੀ ਦਾਦੀ ਦੇ ਨਾਲ ਚਰਚਾ ਕੀਤੀ ਕਿ ਤੁਸੀਂ ਤਾਂ ਸਾਨੂੰ ਨਿੱਕੇ ਹੁੰਦਿਆਂ ਇਸ ਤਰ੍ਹਾਂ ਕਹਿੰਦੇ ਸੀ, ਪਰ ਅੱਜ ਮੈਂ ਵੇਖੇ ਵੇਖ ਰਹੀ ਅਸੀਂ ਵੀ ਤੇ ਤੁਸੀਂ ਵੀ ਕਿ ਕੁੱਤੇ ਜਿਹੜੇ ਉਹ ਮਨੁੱਖੀ ਸਰੀਰ ਤੇ ਬਹੁਤ ਹਮਲੇ ਕਰ ਰਹੇ ਆ, ਤੇ ਤੁਸੀਂ ਤਾਂ ਐਵੇਂ ਕਿਹਾ ਕਰਦੇ ਸੀ। ਤੇ ਉਹਨਾਂ ਜੋ ਮੈਨੂੰ ਕਹਾਣੀ ਸੁਣਾਈ ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ, ਤੇ ਤੁਸੀਂ ਵੀ ਇਸ ਗੱਲ ਤੇ ਇਹ ਵਿਚਾਰ ਜ਼ਰੂਰ ਦਿਓ ਕਿ ਕੀ ਇਹ ਮਨਘੜਤ ਕਹਾਣੀ ਆ ਜਾਂ ਇਸ ਪਿੱਛੇ ਕੀ ਸੱਚਾਈ ਆ ਜਾਂ ਇਸ ਦਾ ਕੀ ਅਰਥ ਆ। ਉਹਨਾਂ ਮੈਨੂੰ ਜੋ ਦੱਸਿਆ ਕਿ ਜਦੋਂ ਇਨਸਾਨ ਬਣਿਆ ਤਾਂ ਉਦੋਂ ਕੁੱਤਾ ਵੀ ਬਣਿਆ ਤੇ ਕੁੱਤੇ ਦੀ ਭੁੱਖ ਸਵਾ ਮਣ ਸੀ। ਕਿਉਂਕਿ ਜਦੋਂ ਅਸੀਂ ਛੋਟੇ ਸੀ ਤਾਂ ਸਾਡੇ ਦਾਦੇ ਦਾਦੀਆਂ ਸਾਨੂੰ ਕਹਾਣੀਆਂ ਸੁਣਾਉਂਦੇ ਹੁੰਦੇ ਸੀ ਨਾ, ਹੋ ਸਕਦਾ ਉਹਨਾਂ ਵਿੱਚ ਇਹ ਵੀ ਇੱਕ ਕਹਾਣੀ ਹੋਵੇ ਕਿ ਜਦੋਂ ਰੱਬ ਨੇ ਮਨੁੱਖ ਬਣਾਇਆ ਤਾਂ ਇੱਕ ਕੁੱਤਾ ਵੀ ਬਣਾਇਆ ਤੇ ਕੁੱਤੇ ਦੀ ਭੁੱਖ ਸਵਾ ਮਣ ਸੀ।
ਤਾਂ ਕੁੱਤਾ ਕਹਿਣ ਲੱਗਾ ਕਿ ਮੇਰੇ ਹਿੱਸੇ ਦੀ ਰੋਟੀ ਮਨੁੱਖ ਨੂੰ ਦੇ ਦਿਓ ਤੇ ਉਹ ਮੈਨੂੰ ਜਦੋਂ ਰੋਟੀ ਆਪਣੀ ਵਿੱਚੋਂ ਬੁਰਕੀ ਵੀ ਪਾ ਦੇਵੇਗਾ ਨਾ, ਤਾਂ ਮੇਰੀ ਸੰਤੁਸ਼ਟੀ ਹੋ ਜਾਵੇਗੀ, ਮੇਰੀ ਭੁੱਖ ਮਰ ਜਾਵੇਗੀ, ਮੈਨੂੰ ਇੰਨੀ ਭੁੱਖ ਨਹੀਂ ਚਾਹੀਦੀ। ਤੇ ਜਦੋਂ ਸੁਆਣੀਆਂ ਰੋਟੀ ਟੁੱਕ ਕਰ ਲਿਆ ਕਰਨਗੀਆਂ ਨਾ, ਤਾਂ ਮੈਂ ਚੁੱਲ੍ਹੇ ਨੂੰ ਸੁੰਘ ਕੇ ਹੀ ਆਪਣੀ ਸੰਤੁਸ਼ਟੀ ਕਰ ਲਿਆ ਕਰਾਂਗਾ। ਤੇ ਫਿਰ ਕੁੱਤੇ ਦੀ ਰੋਟੀ ਮਨੁੱਖ ਨੂੰ ਮਿਲ ਗਈ। ਤੇ ਫਿਰ ਅਸੀਂ ਜਦੋਂ ਛੋਟੇ ਛੋਟੇ ਸੀ ਤਾਂ ਸਾਡੇ ਘਰ ਖੁੱਲ੍ਹੇ ਹੁੰਦੇ ਸੀ, ਤਾਂ ਅਕਸਰ ਹੀ ਜਦੋਂ ਰੋਟੀ ਖਾਂਦੇ ਹੁੰਦੇ ਸੀ ਤੇ ਕੁੱਤੇ ਆ ਕੇ ਬੈਠ ਜਾਇਆ ਕਰਦੇ ਸੀ। ਤੇ ਫਿਰ ਜਿਹਨੇ ਵੀ ਰੋਟੀ ਖਾਣੀ ਨਾ, ਉਹਨੇ ਆਪਣੀ ਰੋਟੀ ਵਿੱਚੋਂ ਇੱਕ ਬੁਰਕੀ ਕੁੱਤੇ ਨੂੰ ਜ਼ਰੂਰ ਪਾਉਣੀ। ਤੇ ਕੁੱਤਾ ਬੈਠਾ ਨਾ ਰੋਟੀ ਖਾਂਦੇ ਬੰਦੇ ਵੱਲ ਵੇਖਦਾ ਰਹਿੰਦਾ ਸੀ ਕਿ ਇਹਨੇ ਮੈਨੂੰ ਬੁਰਕੀ ਜ਼ਰੂਰ ਪਾਉਣੀ ਆ। ਤੇ ਉਦੋਂ ਫਿਰ ਕੁੱਤੇ ਨੂੰ ਬੁਰਕੀ ਪਾਈ ਵੀ ਜ਼ਰੂਰ ਜਾਂਦੀ ਸੀ। ਇਸ ਗੱਲ ਦਾ ਵੀ ਤੁਹਾਨੂੰ ਪਤਾ ਕਿ ਕਹਿਣਾ ਵੱਡੇ ਕਹਿੰਦੇ ਸੀ ਕਿ ਇਹਨੇ ਆਪਣੇ ਹਿੱਸੇ ਦੀ ਰੋਟੀ ਸਾਨੂੰ ਦਿੱਤੀ ਆ। ਤੇ ਫਿਰ ਕੁੱਤੇ ਨੇ ਰੋਟੀ ਖਾ ਕੇ ਬੜੇ ਸੰਤੁਸ਼ਟ ਹੋ ਕੇ ਤੇ ਪਰੇ ਜਾ ਕੇ ਬੈਠ ਜਾਣਾ। ਪਰ ਹੁਣ ਕੀ ਹੋ ਗਿਆ? ਹੁਣ ਤਾਂ ਰੋਟੀਆਂ ਤੁਸੀਂ ਸਾਰੇ ਜਾਣਦੇ ਹੋ ਕਿ ਆਪਾਂ ਘਰਾਂ ਦੇ ਅੰਦਰ ਹੀ ਪਕਾਉਂਦੇ ਹਾਂ ਤੇ ਅੰਦਰ ਹੀ ਖਾਂਦੇ ਹਾਂ। ਸਾਡੇ ਘਰਾਂ ਨੂੰ ਬਾਹਰ ਵੱਡੇ ਵੱਡੇ ਗੇਟ ਲੱਗੇ ਹੁੰਦੇ ਆ ਤੇ ਕੁੱਤਾ ਤਾਂ ਕੋਈ ਬਾਹਰੋਂ ਆ ਨਹੀਂ ਸਕਦਾ ਅੰਦਰ, ਤੇ ਰੋਟੀ ਦੀ ਬੁਰਕੀ ਪਾਉਣ ਵਾਸਤੇ ਬਾਹਰ ਕੋਈ ਜਾਂਦਾ ਨਹੀਂ। ਫਿਰ ਘਰ ਸਾਡੇ ਬੰਦ ਹੋ ਗਏ, ਚੁੱਲ੍ਹੇ ਵੀ ਖਤਮ ਹੋ ਗਏ, ਜਿਨ੍ਹਾਂ ਨੂੰ ਸੁੰਘ ਕੇ ਤੇ ਕੁੱਤਾ ਸੰਤੁਸ਼ਟੀ ਕਰ ਲੈਂਦਾ ਸੀ। ਕਹਿੰਦੇ ਉਹਦੀ ਭੁੱਖ ਮਰ ਜਾਂਦੀ ਹੁੰਦੀ ਸੀ ਜਦੋਂ ਉਹ ਚੁੱਲ੍ਹੇ ਨੂੰ ਸੁੰਘ ਲੈਂਦਾ ਸੀ। ਤੇ ਫਿਰ ਹੁਣ ਉਹ ਚੁੱਲ੍ਹੇ ਬਲਣੇ ਵੀ ਬੰਦ ਹੋ ਗਏ, ਕਿਉਂਕਿ ਹੁਣ ਘਰ ਘਰ ਗੈਸ ਹੋ ਗਏ ਤੇ ਸੁਆਣੀਆਂ ਕੋਈ ਚੁੱਲ੍ਹਾ ਬਾਲਦਾ ਹੀ ਨਹੀਂ, ਤੇ ਰੋਟੀ ਵੀ ਉਸ ਕੁੱਤੇ ਨੂੰ ਹੀ ਪਾਈ ਜਾਂਦੀ ਜੋ ਅਸੀਂ ਘਰ ਵਿੱਚ ਰੱਖਿਆ ਹੁੰਦਾ, ਜੋ ਪਾਲਤੂ ਹੁੰਦਾ। ਤੇ ਜੋ ਫਿਰ ਅਵਾਰਾ ਕੁੱਤੇ, ਉਹਨਾਂ ਨੂੰ ਰੋਟੀ ਪਾਉਣ ਤਾਂ ਕੋਈ ਘਰੋਂ ਬਾਹਰ ਜਾਂਦਾ ਨਹੀਂ। ਤੇ ਮੈਂ ਸਮਝਦੀ ਕਿ ਇਸ ਦਾ ਫਿਰ ਕੀ ਕਾਰਨ ਹੋ ਸਕਦਾ? ਇਸ ਦਾ ਤਾਂ ਫਿਰ ਇਹੀ ਕਾਰਨ ਹੋਇਆ ਨਾ ਕਿ ਅਸੀਂ ਕੁੱਤੇ ਨੂੰ ਰੋਟੀ ਪਾਉਣੀ ਭੁੱਲ ਗਏ ਹਾਂ, ਅਸੀਂ ਕੁੱਤੇ ਨੂੰ ਰੋਟੀ ਨਹੀਂ ਪਾਉਂਦੇ, ਜਿਸ ਕਰਕੇ ਹੋ ਸਕਦਾ ਆ ਕਿ ਉਹ ਕੁੱਤਾ ਆਪਣੇ ਹੱਕ ਦੀ ਰੋਟੀ ਜਦੋਂ ਮਨੁੱਖ ਉਹਨੂੰ ਨਹੀਂ ਪਾ ਰਿਹਾ ਤਾਂ ਉਸਨੇ ਫਿਰ ਉਸ ਨੂੰ ਖਾਣਾ ਸ਼ੁਰੂ ਕਰ ਦਿੱਤਾ ਹੋਵੇਗਾ, ਜਾਂ ਫਿਰ ਕੁੱਤਾ ਹੀ ਇੰਨਾ ਭੁਖਾਲਾ ਹੋ ਗਿਆ ਕਿ ਉਹਨੂੰ ਰੋਟੀ ਨਹੀਂ ਪੈਂਦੀ, ਜਿਸ ਕਰਕੇ ਉਹ ਮਨੁੱਖਾਂ 'ਤੇ ਹਮਲਾ ਕਰਨ ਲੱਗ ਗਿਆ। ਤੁਹਾਡੇ ਇਸ ਬਾਰੇ ਕੀ ਵਿਚਾਰ ਆ? ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਹ ਤੁਸੀਂ ਦੱਸੋ ਕਿ ਤੁਸੀਂ ਵੀ ਕਦੇ ਇਹੋ ਜਿਹੀ ਕੋਈ ਕਹਾਣੀ ਸੁਣੀ ਸੀ? ਛੋਟੇ ਹੁੰਦਿਆਂ ਤੁਹਾਨੂੰ ਵੀ ਕਦੇ ਕਿਸੇ ਨੇ ਇੱਦਾਂ ਦੀ ਕਹਾਣੀ ਸੁਣਾਈ ਸੀ? ਇਹ ਕਹਾਣੀ ਕੀ ਮਨ ਘੜਤ ਆ ਜਾਂ ਇਸ ਪਿੱਛੇ ਕੀ ਕਾਰਨ ਆ? ਕਿ ਮੈਂ ਇਹ ਗੱਲ ਜ਼ਰੂਰ ਸੁਣਦੀ ਸੀ ਕਿ ਇਸ ਮਨੁੱਖੀ ਸਰੀਰ ਨੂੰ ਕਾਵਾਂ ਕੁੱਤਿਆਂ ਵੀ ਨਹੀਂ ਖਾਣਾ, ਤੇ ਫਿਰ ਅੱਜ ਅੱਜ ਮਨੁੱਖੀ ਸਰੀਰ ਨੂੰ ਕੁੱਤੇ ਕਿਉਂ ਖਾ ਰਹੇ ਆ? ਇਸ ਪਿੱਛੇ ਕੀ ਕਾਰਨ ਆ? ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ।